ਪਹਿਲੇ ਰਾਜਨੇਤਾ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਮੋਰਚੇ ਬਾਰੇ?
ਕੁਛ ਨਹੀਂ, ਅਸੀਂ ਇਹਨਾਂ ਦੀ ਸੌ ਪਰਸੈਂਟ ਸਮਰਥਨ ਚ ਹੈ ਔਰ ਸਾਨੂੰ ਚਿੰਤਾ ਵਾ ਕਿ ਡੱਲੇਵਾਲ ਸਾਹਿਬ ਜਿਹੜੇ ਇੰਨੇ ਅਠਾਰ੍ਹਵੇਂ ਦਿਨ ਦੇ ਭੁੱਖ ਹੜਤਾਲ ਤੇ ਨੇ, ਉਹਨਾਂ ਦੀ ਸਿਹਤ ਨੂੰ ਕੁਝ ਹੋਇਆ ਅਗਰ, ਤੇ ਸਰਕਾਰਾਂ ਦੋਨੇ, ਸਾਡੇ ਵਾਲੀ ਪੰਜਾਬ ਦੀ ਤੇ ਕੇਂਦਰ ਦੀ ਸਰਕਾਰ ਜ਼ਿੰਮੇਵਾਰ ਹੋਗੀ, ਕਿਉਂਕਿ ਇਹਨਾਂ ਦੀ ਕੋਈ ਜ਼ਾਤੀ ਲੜਾਈ ਨਹੀਂ ਗੀ। ਇਹ ਤਾਂ ਮਨੁੱਖਤਾ ਲਈ ਜੋ ਸਾਡੇ ਗੁਰੂ ਸਾਹਿਬ ਸਿਖਾ ਕੇ ਗਏ ਨੇ, ਸਰਬੱਤ ਦੇ ਭਲੇ ਦੀ ਲੜਾਈ ਲੜ ਰਹੇ ਨੇ, ਕਿਸਾਨਾਂ ਦੀ, ਖੇਤ ਮਜ਼ਦੂਰਾਂ ਦੀ ਲੜਾਈ ਲੜ ਰਹੇ ਨੇ। ਤਾਂ ਬੜਾ ਦੁੱਖ ਆ ਕਿ ਅੱਜ ਦੇ ਯੁੱਗ ਵਿੱਚ ਸਰਕਾਰਾਂ ਇੰਨੀਆਂ ਇਨਸੈਂਸਿਟਿਵ ਨੇ, ਉਹਨਾਂ ਨੂੰ ਕਿਸੇ ਦੂਜੇ ਦਾ ਕੋਈ ਦੁੱਖ ਦਰਦ ਨਹੀਂ ਸਮਝ ਆ ਰਿਹਾ। ਇਹਨਾਂ ਦਾ ਸਮਰਥਨ ਸਾਡੇ ਲੀਡਰ ਆਫ ਆਪੋਜੀਸ਼ਨ ਰਾਹੁਲ ਗਾਂਧੀ ਨੇ ਦਿੱਲੀ ਵੀ ਕੀਤਾ ਪਾਰਲੀਮੈਂਟ 'ਚ। ਅਸੀਂ ਵੀ ਖੇਤ ਤੋਂ ਲੈ ਕੇ, ਸੜਕ ਤੋਂ ਲੈ ਕੇ ਵਿਧਾਨ ਸਭਾ ਤੱਕ ਇਹਨਾਂ ਦੀ ਪੂਰੀ ਠੋਸ ਸਪੋਰਟ ਕਰਾਂਗੇ ਔਰ ਵਿਸ਼ੇਸ਼ ਤੌਰ ਤੇ ਉਹਨਾਂ ਨਾਲ ਹਮਦਰਦੀ ਜਤਾਉਣ ਲਈ ਤੇ ਹਾਲ ਪੁੱਛਣ ਵਾਸਤੇ ਆਏ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਅ, ਸੁਖਪਾਲ ਸਿੰਘ ਖਹਿਰਾ ਜੀ, ਜੋ ਅ, ਕਾਂਗਰਸ ਦੇ ਵੱਡੇ ਨੇਤਾ ਨੇ, ਇੱਥੇ ਪਹੁੰਚੇ ਨੇ, ਡੱਲੇਵਾਲ ਸਾਹਿਬ ਦਾ ਹਾਲ ਚਾਲ ਪੁੱਛਣ ਪਹੁੰਚੇ ਨੇ, ਉਹਨਾਂ ਦੀ ਅ, ਤਬੀਅਤ ਦਾ ਪ- ਪਤਾ ਲੈਣ ਪਹੁੰਚੇ ਸੀਗੇ। ਅ, ਪਹਿਲੇ ਰਾਜਨੇਤਾ ਇੱਥੇ ਪਹੁੰਚੇ ਨੇ ਜੋ ਮੋਰਚੇ ਦੇ ਵਿੱਚ। ਹੁਣ ਦੇਖਣਾ ਹੈ ਅੱਗੇ ਅੱਗੇ ਕੌਣ ਆਉਂਦਾ ਹੈ ਤੇ ਡੱਲੇਵਾਲ ਸਾਹਿਬ ਦਾ ਪਤਾ ਲੈਣ ਆਉਂਦਾ ਹੈ, ਇਹ ਦੇਖਾਂਗੇ ਆਉਣ ਵਾਲੇ ਸਮੇਂ 'ਚ। ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਅੱਜ ਇੱਥੇ ਪਹੁੰਚੇ ਨੇ ਮਨਜੀਤ ਸਿੰਘ ਧਨੇਰ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅ, ਧਨੇਰ ਸਾਹਿਬ, ਤੁਸੀਂ ਅੱਜ ਇੱਥੇ ਪਹੁੰਚੇ ਹੋ, ਪ੍ਰਧਾਨ ਜੀ, ਅ, ਕੀ ਕਹਿਣਾ ਚਾਹੋਗੇ?
ਦੇਖੋ, ਮਨੁੱਖਤਾ ਦੇ ਨਾਤੇ ਜਦੋਂ ਕੋਈ ਬੰਦਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਉਹਦਾ ਹਾਲ ਚਾਲ ਦਾ ਪਤਾ ਲੈਣਾ ਚਾਹੀਦਾ। ਅਸੀਂ ਉਹ ਪਤਾ ਲੈਣ ਆਏ ਆਪਦੀ ਜਥੇਬੰਦੀ ਵੱਲੋਂ।
ਬਿਲਕੁਲ।
ਹਾਂਜੀ।
ਅ, ਤੁਹਾਨੂੰ ਕਿਵੇਂ ਲੱਗਦਾ, ਕੀ ਸਥਿਤੀ ਆ ਅ, ਪ੍ਰਧਾਨ ਜੀ ਦੀ, ਡੱਲੇਵਾਲ ਸਾਹਿਬ ਦੀ?
ਹਾਂ, ਸਥਿਤੀ ਸੀਰੀਅਸ, ਇੱਧਰ ਦੀ ਜਾਉਣ ਕੋਈ।
ਹਾਂਜੀ।
ਸਥਿਤੀ ਸੀਰੀਅਸ ਲੱਗਦੀ ਆ। ਵੈਸੇ ਮੈਂ ਉਹਨਾਂ ਨੂੰ ਸਲਾਮ ਕੀਤਾ, ਮੁੱਕਾ ਤਣ ਕੇ ਉਹਨਾਂ ਨੇ ਜਵਾਬ ਦਿੱਤਾ।
ਹਾਂਜੀ। ਬਿਲਕੁਲ।
ਇਹਦਾ ਮਤਲਬ ਅਜੇ ਇਹ ਗੱਲ ਨੂੰ ਸਮਝਦੇ ਆ, ਪਰ ਨਾਲ ਦੀ ਨਾਲ ਅਸੀਂ ਇਹ ਸੱਦਾ ਸਰਕਾਰ ਦੇ ਕੰਨਾਂ 'ਚ ਪਾਉਣ ਆਏ ਆ ਬਈ ਜੇ ਇਹ ਕੋਈ ਮਾੜੀ ਘਟਨਾ ਵਾਪਰ ਗਈ ਤਾਂ ਪੰਜਾਬ ਤੱਕ ਹੀ ਭਾਰਤ ਚੰਗਿਆੜਾ ਬਣ ਕੇ ਉੱਠੂਗਾ।
ਹਾਂਜੀ। ਬਿਲਕੁਲ।
ਇਹਨਾਂ ਦੀਆਂ ਠੀਕ ਆ, ਲੜਾਈ ਦੇ ਢੰਗ ਸਾਡੇ ਅੱਡੋ ਅੱਡ ਨੇ, ਸਾਰੇ ਹੀ ਲੜ ਰਿਹਾ, ਮੰਗਾਂ ਇਹਨਾਂ ਦੀਆਂ ਠੀਕ ਨੇ, ਪਰ ਇਹਨਾਂ ਨੂੰ ਉਧਰੋਂ ਨਾ ਲੰਘਣ ਦੇਣਾ ਸ਼ੰਭੂ ਬਾਰਡਰ ਤੋਂ, ਸਰਕਾਰ ਨੇ ਇਹਨਾਂ ਨੂੰ ਰਸਤਾ ਦੇਣਾ ਚਾਹੀਦਾ, ਸੰਘਰਸ਼ ਕਰਨ ਦਾ ਹੱਕ ਆ।
ਹਾਂਜੀ। ਹਾਂਜੀ।
ਨਹੀਂ ਸਰਕਾਰਾਂ ਜਿਹੜੀਆਂ ਵੱਡੇ ਮਤਲਬ ਲੋਕਾਂ ਦੇ ਵਿਰੋਧ ਦਾ ਅ, ਸਾਹਮਣਾ ਕਰਨਾ ਪਊ ਸਰਕਾਰਾਂ ਨੂੰ।
ਐਸਕੇਐਮ ਪੋਲੀਟੀਕਲ ਦਾ ਕੀ ਸਾਥ ਮਿਲੂਗਾ ਜੀ ਅੱਗੋਂ?
ਦੇਖੋ, ਐਸਕੇਐਮ ਪੋਲੀਟੀਕਲ ਦੀਆਂ ਗੱਲਾਂ ਬਾਤਾਂ ਚੱਲੀ ਜਾਂਦੀਆਂ ਸਾਰਿਆਂ ਦੀਆਂ, ਪਰ ਜਥੇਬੰਦੀ ਦੇ ਤੌਰ ਤੇ ਕਿਸੇ ਤੇ ਕੋਈ ਬੈਨ ਨਹੀਂ ਹੈ। ਅਸੀਂ ਪਹਿਲਾਂ ਵੀ ਇਸ ਮੋਰਚੇ ਦੇ ਸੰਬੰਧ ਵਿੱਚ ਢਾਈ ਮਹੀਨੇ ਲਾ ਕੇ ਆਏ ਆ ਆਪਣੇ ਡੱਬਵਾਲੀ। ਉਸ ਤੋਂ ਬਾਅਦ ਹੁਣ ਵੀ ਜਦੋਂ ਜ਼ਬਰ ਹੋਇਆ ਸੀ, ਅਰਥੀਆਂ ਸਾੜੀਆਂ ਪੰਜਾਬ ਦੇ ਵਿੱਚ ਸਾਡੀ ਜਥੇਬੰਦੀ ਵੱਲੋਂ। ਠੀਕ ਹੈ, ਮਤਭੇਦ ਰ- ਲੜਾਈ ਦੇ ਢੰਗਾਂ ਦੇ ਮਤਭੇਦ ਆ, ਠੀਕ ਹੈ, ਪਰ ਜਿੱਡੀ ਵੱਡੀ ਸ਼ਕਤੀ ਚਾਹੀਦੀ ਹੈ ਦਿੱਲੀ ਨੂੰ ਢਾਉਣ ਵਾਸਤੇ, ਦਿੱਲੀ ਨੂੰ ਘੇਰਨ ਵਾਸਤੇ, ਅਸੀਂ ਉਸ ਤੇ ਲੱਗੇ ਹੋਏ ਜ਼ੋਰ ਅਜਮਾਈ ਕਰਨ। ਮਜ਼ਦੂਰਾਂ, ਕਿਸਾਨਾਂ, ਮੁਲਾਜ਼ਮਾਂ ਸਾਰਿਆਂ ਦਾ ਹਿੱਤ ਸਾਂਝਾ ਬਣ ਗਿਆ ਕਿ ਥੋੜੀ ਗਿਣਤੀ ਨਾਲ ਦਿੱਲੀ ਘੇਰੀ ਨਹੀਂ ਜਾ ਸਕਦੀ।
ਆਉਣ ਵਾਲੇ ਸਮੇਂ 'ਚ ਮੋਰਚਾ ਵਧੂਗਾ?
ਹਾਂ, ਵਧਣ ਦੀ ਸੰਭਾਵਨਾ ਪਈ ਆ, ਕਿਉਂਕਿ ਜਦ ਵੀ ਤਾਂ ਬਾਣ ਲੱਗੇ ਤभी ਰੋਸ ਜਾਗੇ, ਜਾਗੂਗਾ ਇਹ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਸੀਗੇ ਮਨਜੀਤ ਸਿੰਘ ਧਨੇਰ ਜੀ, ਜਿਨ੍ਹਾਂ ਨੇ ਅ, ਜੋ ਅ, ਗੱਲਬਾਤ ਕੀਤੀ ਆ, ਦੱਸਿਆਗਾ ਆਉਣ ਵਾਲੇ ਸਮੇਂ 'ਚ ਕੀ ਹੋ ਸਕਦਾਗਾ, ਵੀ ਮੋਰਚਾ ਬਦਲ ਵੀ ਸਕਦਾਗਾ ਬਿਲਕੁਲ, ਜੋ ਐਸਕੇਐਮ ਪੋਲੀਟੀਕਲ ਇਸ ਬਾਰੇ ਸੋਚ ਰਹੀ ਆ। ਅ, ਤੁਸੀਂ ਦੇਖਦੇ ਰਹੋ The Vision Punjab. ਬਹੁਤ ਬਹੁਤ ਧੰਨਵਾਦ ਜੀ।